ਹਾਂਜੀ ਦੋਸਤੋ, 1300 ਸਕੁਅਰ ਫੁੱਟ ਦੀ ਸਿੰਗਲ ਪੋਰਸ਼ਨ ਦੀ ਕੋਠੀ ਆਪਾਂ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹਾਂ ਜੀ। ਤੇ ਕੋਠੀ ਆਪਾਂ ਤੁਹਾਨੂੰ ਸਾਰੀ ਅੰਦਰ ਤੋਂ ਵੀ ਦਿਖਾਵਾਂਗੇ ਇੱਕ ਵਾਰੀ, ਸਾਈਡ ਤੋਂ, ਬਾਹਰ ਵਾਲੀ ਸਾਈਡ ਤੋਂ ਤੁਸੀਂ ਇੱਕ ਵਾਰੀ ਇਹਦੀ ਲੁੱਕ ਦੇਖ ਸਕਦੇ ਹੋ। ਤੇ ਕੋਠੀ 36 ਬਾਈ 36 ਦੇ ਏਰੀਏ 'ਚ ਬਣੀ ਹੋਈ ਹੈ ਜੀ। ਤੇ ਸਾਰੀ ਕੋਠੀ ਆਪਾਂ ਤੁਹਾਨੂੰ ਅੰਦਰ ਤੋਂ ਦਿਖਾਵਾਂਗੇ। ਇਹਦਾ ਜਿੰਨਾ ਵੀ ਕੰਮ ਹੋਇਆ ਤੇ ਤੁਸੀਂ ਦੇਖ ਸਕਦੇ ਹੋ, ਤੇ ਇਹ 'ਤੇ ਜਿੰਨਾ ਹੁਣ ਤੱਕ ਖਰਚਾ ਹੋਇਆ ਆਪਾਂ ਤੁਹਾਨੂੰ ਉਹ ਵੀ ਦੱਸਾਂਗੇ। ਤੇ ਕੋਠੀ ਬਹੁਤ ਸੋਹਣੀ ਹੈ। ਜਿਨ੍ਹਾਂ ਭਰਾਵਾਂ ਨੇ ਇਹ ਡਿਜ਼ਾਈਨ ਕੀਤੀ ਹੈ, ਜੋ ਆਰਕੀਟੈਕਟ ਭਰਾ ਨੇ, ਉਹਨਾਂ ਦਾ ਨੰਬਰ ਵੀ ਦੇਵਾਂਗੇ। ਜੋ ਠੇਕੇਦਾਰ ਭਰਾ ਨੇ ਇਹ ਬਣਾਈ ਹੈ ਕੋਠੀ, ਤੇ ਉਹਨਾਂ ਦਾ ਨੰਬਰ ਵੀ ਦੇਵਾਂਗੇ। ਤੁਸੀਂ ਇਕੱਲਾ ਇਕੱਲੀ ਚੀਜ਼ ਉਹਨਾਂ ਤੋਂ ਪੁੱਛ ਸਕਦੇ ਹੋ, ਕੈਲਕੂਲੇਟ ਕਰ ਸਕਦੇ ਹੋ ਵੀ ਕਿੱਥੇ ਕਿੱਥੇ ਵੀਰੇ ਕਿੰਨੇ ਪੈਸੇ ਲੱਗੇ ਆ। ਤਾਂ ਪਰ ਆਪਾਂ ਤੁਹਾਨੂੰ ਇੱਕ ਵਾਰੀ ਸਾਰਾ ਖਰਚਾ ਦੱਸਾਂਗੇ ਇਹਦੇ ਤੇ ਕਿੰਨਾ ਹੋਇਆ। ਤੇ ਆਪਾਂ ਅੰਦਰ ਆ ਗਏ ਜੀ। ਆ ਫਰੰਟ ਲੁੱਕ ਦੇਖੋ ਤੁਸੀਂ, 36 ਬਾਈ 36 ਦਾ ਏਰੀਆ ਜੀ, ਚੌਰਸ ਬਣੀ ਹੋਈ ਹੈ ਕੋਠੀ ਬਿਲਕੁਲ। ਤੇ ਕੋਠੀ ਤੇ ਖਰਚਾ ਹੋਇਆ ਬਾਈ ਜੀ ਹੁਣ ਤੱਕ 15 ਤੋਂ 16 ਲੱਖ ਰੁਪਇਆ। 15 ਲੱਖ ਰੁਪਇਆ ਕਹਿੰਦੇ ਆ ਬਾਈ ਹੋਰੀ, 15 ਤੋਂ 16 ਦੇ ਵਿੱਚ ਵਿੱਚ ਖਰਚਾ ਆਪਾਂ ਤੁਹਾਨੂੰ ਦੱਸ ਰਹੇ ਹਾਂ। ਤੇ ਕੋਠੀ ਬਹੁਤ ਸੋਹਣੀ ਹੈ। ਜਿਹੜੇ ਮੇਰੇ ਭਰਾ ਨੇ ਕੋਈ ਸਿੰਗਲ ਪੋਰਸ਼ਨ ਦਾ ਛੋਟਾ ਮਕਾਨ ਬਣਾਉਣਾ ਹੁੰਦਾ ਤਾਂ ਉਹਦੇ ਵਾਸਤੇ ਇਹ ਵੀਡੀਓ ਬਹੁਤ ਵਧੀਆ ਹੈ। ਤੇ ਅੰਦਰੋਂ ਤੁਸੀਂ ਨਕਸ਼ਾ ਸਾਰਾ ਦੇਖ ਸਕਦੇ ਹੋ ਕਿੱਦਾਂ ਦਾ ਬਣਿਆ। ਤੇ ਆਪਾਂ ਤੁਹਾਨੂੰ ਬਾਹਰੋਂ ਲੁੱਕ ਦਿਖਾ ਰਹੇ ਹਾਂ। ਤੇ ਗ੍ਰਿਲ ਵਗੈਰਾ ਸਾਰਾ ਉੱਪਰ ਲੱਗੀ ਹੋਈ ਹੈ, ਪੱਥਰ ਵੀ ਲੱਗ ਗਿਆ ਜੀ, ਟਾਇਲ ਵਗੈਰਾ ਲਾਈ ਹੋਈ ਹੈ ਸਾਰੀ ਕੋਠੀ ਦੇ ਵਿੱਚ। ਤੇ ਬਹੁਤ ਸੋਹਣਾ, ਛੋਟੇ ਪਰਿਵਾਰ ਵਾਸਤੇ ਬਹੁਤ ਸੋਹਣਾ ਘਰ ਹੈ। ਤੇ ਆਪਾਂ ਐਂਟਰ ਹੁੰਨੇ ਜੀ ਅੰਦਰੋਂ ਪੋਰਚ ਵਾਲੀ ਸਾਈਡ ਤੋਂ। ਤੇ ਆਹ ਦੇਖੋ, ਆਹ ਜੋ ਵਿੰਡੋ ਦਿਸ ਰਹੀ ਹੈ, ਕਿਚਨ ਦਾ ਏਰੀਆ। ਬਾਹਰੋਂ ਤੁਹਾਨੂੰ ਅੰਦਰੋਂ ਵੀ ਦਿਖਾਵਾਂਗੇ ਸਾਰੀ ਆਪਾਂ। ਪੋਰਚ ਬਹੁਤ ਖੁੱਲ੍ਹਾ ਹੈ ਜੀ। ਆਪਾਂ ਪੋਰਚ ਦੇ ਵਿੱਚੋਂ ਆਪਾਂ ਐਂਟਰ ਹੋਵਾਂਗੇ। ਆਹ ਮੇਨ ਗੇਟ ਆ ਗਿਆ ਤੇ ਐਂਟਰ ਹੋਏ ਆਪਾਂ। ਤੁਹਾਨੂੰ ਇੱਕ ਵਾਰੀ ਝਾਤ ਮਰਵਾ ਦਈਏ ਸਾਰੀ ਲੌਬੀ ਵਾਲੇ ਏਰੀਏ ਕਨੀ, ਜਿੰਨਾ ਵੀ ਲੌਬੀ ਦਾ ਏਰੀਆ, ਲੌਬੀ ਦੇ ਵਿੱਚ ਆ। ਤੇ ਇਧਰੋਂ ਕਿਚਨ ਆ ਗਿਆ ਜੀ, ਫਰੰਟ ਤੇ ਕਮਰੇ ਆ ਗਏ। ਤੇ ਤੁਹਾਨੂੰ ਸਾਰੀ ਆਪਾਂ ਦਿਖਾਵਾਂਗੇ ਅੰਦਰ ਤੋਂ ਕੱਲੀ ਕੱਲੀ ਚੀਜ਼, ਕਿੱਥੇ ਕਿੱਥੇ ਕੀ ਕੀ ਬਣਿਆ ਹੋਇਆ। ਤੇ ਤੁਸੀਂ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਜ਼ਰੂਰ ਦੱਸਣਾ ਤੇ ਕਿਵੇਂ ਲੱਗਿਆ ਇਹ 1300 ਏਰੀਆ ਦਾ ਘਰ। ਜੇ ਕਿਸੇ ਮੇਰੇ ਭਰਾ ਨੇ 1100-1200 ਏਰੀਆ ਥੱਲੇ ਥੱਲੇ ਬਣਾਉਣਾ ਹੁੰਦਾ ਤਾਂ ਉਹਦੇ ਵਾਸਤੇ ਬਹੁਤ ਸੋਹਣਾ ਨਕਸ਼ਾ ਇਹ। ਤੇ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਇੱਕ ਵਾਰੀ। ਤੇ ਲੈਫਟ ਸਾਈਡ ਤੇ ਕਿਚਨ ਦਾ ਏਰੀਆ ਜੀ, ਤੇ ਉਸ ਤੋਂ ਬਾਅਦ ਡਰਾਇੰਗ ਰੂਮ ਦਾ ਏਰੀਆ ਆ ਗਿਆ। ਕਿਚਨ ਦਾ ਏਰੀਆ ਤੁਸੀਂ ਦੇਖਿਆ, ਕਾਰਨਰ ਵਿੰਡੋ ਲੱਗੀ। ਆਹ ਆ ਗਿਆ ਡਰਾਇੰਗ ਰੂਮ ਦਾ ਏਰੀਆ ਜੀ, ਤੇ ਇਹ ਵੀ ਵਧੀਆ ਖੁੱਲ੍ਹਾ। ਇਹਦੇ ਵੀ ਫਰੰਟ ਤੇ ਇੱਕ ਵਿੰਡੋ ਆ ਜੋ ਦਿਸ ਰਹੀ ਸੀ ਬਾਹਰਲੇ ਪਾਸਿਓਂ। ਤੇ ਇੱਧਰ ਇਹ ਇੱਕ ਰਸਤਾ ਛੱਡਿਆ ਹੋਇਆ ਚੁੱਲ੍ਹੇ ਚੌਕੇ ਵਾਸਤੇ। ਇੱਧਰ ਜਾਲੀ ਵਾਲਾ ਗੇਟ ਲਾਇਆ ਹੋਇਆ ਤੇ ਦੂਜਾ ਪੱਲਾ ਵੀ ਲਾਇਆ ਹੋਇਆ, ਡਬਲ ਪੱਲਾ ਲਾਇਆ ਹੋਇਆ ਜੀ ਇਹਦੇ 'ਚ। ਤੇ ਆਪਾਂ ਤੁਹਾਨੂੰ ਸਾਰੀ ਕੋਠੀ ਅੰਦਰ ਤੋਂ ਦਿਖਾਵਾਂਗੇ। ਤੇ ਇੱਧਰੋਂ ਇੱਕ ਵਾਸ਼ਰੂਮ ਹੈ ਜੀ। ਇਹ ਵਾਸ਼ਰੂਮ ਆ ਲੌਬੀ ਦੇ ਵਿੱਚ ਆ, ਇਹ ਲੌਬੀ ਦੇ ਵਿੱਚ ਅਟੈਚ ਹੈਗਾ। ਤੇ ਇੱਧਰੋਂ ਇੱਕ ਬੈੱਡਰੂਮ ਆ ਗਿਆ ਜੀ। ਬੈੱਡਰੂਮ ਵੀ ਬਹੁਤ ਵਧੀਆ ਬਣਿਆ ਹੋਇਆ, ਖੁੱਲ੍ਹਾ। ਤੇ ਆਹ ਦੇਖੋ, ਇੱਕ ਬੈੱਡਰੂਮ ਆ ਗਿਆ, ਪਹਿਲਾਂ ਕਿਚਨ, ਫਿਰ ਡਰਾਇੰਗ ਰੂਮ ਜੀ, ਫਿਰ ਇੱਕ ਗੇਟ ਬਾਹਰਲੇ ਪਾਸੇ ਚੁੱਲ੍ਹੇ ਚੌਂਕੇ ਨੂੰ, ਨਾਲ ਵਾਸ਼ਰੂਮ, ਨਾਲ ਹੀ ਇਹ ਬੈੱਡਰੂਮ ਆ ਗਿਆ ਜੀ। ਤੇ ਆਪਾਂ ਤੁਹਾਨੂੰ ਇੱਧਰੋਂ ਵੀ ਦਿਖਾਉਣੇ ਆ। ਤੇ ਇਹ ਸਟੋਰ ਹੈ ਜੋ ਕਿ ਬੰਦ ਪਿਆ। ਕੋਠੀ ਦੇ ਵਿੱਚ ਪੱਥਰ ਲੱਗਿਆ ਜੀ, ਜੋ ਟਾਇਲ ਲੱਗੀ ਹੋਈ ਹੈ ਥੱਲੇ, ਤੇ ਜੋੜੀਆਂ ਦਾ ਕੰਮ ਹੋਇਆ ਹੋਇਆ। ਤੇ ਹੁਣ ਤੱਕ ਬਾਈ ਹੋਰੀ ਕਹਿੰਦੇ 15 ਲੱਖ ਰੁਪਇਆ ਲੱਗ ਗਿਆ ਜੀ ਸਾਡਾ। 13।